ਅਸੀਂ ਹਰ ਪਿੰਡ ਤੱਕ, ਹਰ ਮਹੱਲੇ ਤੱਕ ਜਿਹੜਾ ਹੈਗਾ ਉਹ ਮੈਡੀਕਲ ਏਡ ਪਹੁੰਚਾ ਰਹੇ ਹਾਂ ਔਰ ਪਹੁੰਚਾਉਂਦੇ ਰਵਾਂਗੇ। ਜਿੱਥੇ ਨਹੀਂ ਵੀ ਹੈ, ਸਾਡੀ ਐਂਬੂਲੈਂਸ ਨਹੀਂ ਜਾਂਦੀ ਹੈ, ਉੱਥੇ ਅਸੀਂ ਬੋਟ ਐਂਬੂਲੈਂਸਸ ਤਕਰੀਬਨ ਤਕਰੀਬਨ ਦੋ ਬੋਟ ਐਂਬੂਲੈਂਸਸ ਹਰ ਜ਼ਿਲ੍ਹੇ ਦੇ ਵਿੱਚ, ਜਿਹੜੀਆਂ ਕਿ ਚੌਵੀ ਘੰਟੇ ਮੋਟਰਾਈਜ਼ਡ ਬੋਟਸ ਆ ਔਰ ਸਾਡੇ ਪੈਰਾਮੈਡਿਕਸ ਉਹਦੇ ਤੇ ਜਾਂਦੇ ਆ।
ਜੀ।
ਔਰ ਅ, ਗੁਰਦਾਸਪੁਰ ਦੇ ਵਿੱਚ ਅ, ਸੱਤ ਪਿੰਡ ਸੀ, ਉਹਨਾਂ ਨੂੰ ਉਸ ਪਾਰ ਵਿਲੇਜ ਕਹਿੰਦੇ ਆ, ਉੱਥੇ ਅੱਠ ਪ੍ਰੈਗਨੈਂਟ ਲੇਡੀ ਸੀ। ਉਹਨਾਂ ਵਾਸਤੇ ਅਸੀਂ ਜਿਹੜੀ ਏਅਰ ਫੋਰਸ ਦੀ ਮਦਦ ਦੇ ਨਾਲ ਜਿਹੜੇ ਹੈਲੀਕਾਪਟਰ ਆ, ਉਹਨਾਂ ਦੇ ਥਰੂ ਵੀ ਅਸੀਂ ਪੰਜ ਲੇਡੀਜ਼ ਨੂੰ ਫਿਰੋਜ਼ਪੁਰ ਦੇ ਵਿੱਚ, ਫਾਜ਼ਿਲਕਾ ਦੇ ਵਿੱਚ, ਗੁਰਦਾਸਪੁਰ ਦੇ ਵਿੱਚ ਜਿਹੜੀਆਂ ਪ੍ਰੈਗਨੈਂਟ ਲੇਡੀਜ਼, ਉਹਨਾਂ ਨੂੰ ਲਿਆ ਕੇ ਉਹਨਾਂ ਦੀ ਸੇਫ ਡਿਲੀਵਰੀ, ਜੱਚਾ ਬੱਚਾ ਦੋਨੇ ਹੀ ਬਿਲਕੁਲ ਤੰਦਰੁਸਤ ਹੈ। ਸੋ ਤੁਸੀਂ ਏਅਰ ਐਂਬੂਲੈਂਸ ਸਰਵਿਸ ਵੀ ਕਹਿ ਸਕਦੇ ਹੋ ਉਹਨੂੰ। ਤੇ ਹੈਲੀਕਾਪਟਰ ਦੇ ਥਰੂ ਅਸੀਂ ਜਿਹੜਾ ਹੈਗਾ, ਇਹ ਜਿਹੜੀਆਂ ਸਾਡੀਆਂ ਸਾਡੀ ਜਿਹੜੀ ਰੀਚ ਹੈਗੀ ਆ, ਉਹ ਹਰ ਇੱਕ ਜਿਹੜਾ ਸਟੈਂਡਰਡ ਕੋਈ ਜਿਹਨੂੰ ਮ- ਮਦਦ ਹੈ। ਤੇ ਲੋਕਾਂ ਨੂੰ ਇੱਕ ਅਪੀਲ ਹੈ ਕਿ ਜਦੋਂ ਹੜ੍ਹ ਆਉਂਦੇ ਆ, ਉਸ ਵੇਲੇ ਜਿਹੜੇ ਜੀਵ ਜੰਤੂ ਆ, ਉਹਨਾਂ ਤੇ ਸਟ੍ਰੈਸ ਵੀ ਹੁੰਦਾ ਔਰ ਜਿਹੜੇ ਜਿਵੇਂ ਸਨੇਕ ਬਾਈਟਸ ਦੇ ਕੇਸਸ ਆ ਰਹੇ ਆ, ਡੌਗ ਬਾਈਟ ਦੇ ਕੇਸਸ ਆ ਰਹੇ ਆ, ਕਿਉਂਕਿ ਉਹ ਵੀ ਅੰਡਰ ਸਟ੍ਰੈਸ ਵੀ ਹੁੰਦੇ ਆ ਔਰ ਉਹ ਜਿਹੜੀ ਉੱਚੀ ਜਗ੍ਹਾ ਹੁੰਦੀ ਆ, ਜਿੱਥੇ ਲੋਕ ਰਹਿ ਰਹੇ ਹੁੰਦੇ, ਉਧਰ ਨੂੰ ਆਉਂਦੇ ਆ ਉਹ ਵੀ। ਤੇ ਇੱਕ ਤਾਂ ਅਨਸਸਪੈਕਟਿੰਗ ਸਰਕਮਸਟੈਂਸਸ ਦਾ ਧਿਆਨ ਰੱਖਣਾ ਕਿ ਇੱਕ ਸੋਟੀ ਔਰ ਰਾਤ ਨੂੰ ਇੱਕ ਟਾਰਚ ਵੀ ਹੱਥ ਵਿੱਚ ਰੱਖਣੀ ਆ।